ਕਹਿ ਰਵਿਦਾਸ ਪਰੋ ਤੇਰੀ ਸਾਮਾ, ਵੇਖ ਮਿਲੋ ਜਨ ਕਰਨਾ ਬਿਲਾਵਾ।
ਬੀ ਆਰ ਅੰਬੇਦਕਰ ਦੀ ਸਾਂਝਾ ਮੈਸੇਜ ਇੱਕੋ ਹੀ ਹੈ, ਹਨਾ? ਉਹ ਵੀ ਕਹਿੰਦੇ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਹੈ ਜੀ, ਹਨਾ ਜੀ? ਲਿਖਿਆ ਹੁੰਦਾ ਨਾ, ਉਹਦੀ ਫੋਟੋ ਤੇ ਵੀ ਲਿਖਿਆ ਹੁੰਦਾ, ਲਿਖਿਆ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰ। ਜਿਨ ਕਰ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਿਨ ਹਰ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿ ਰਵਿਦਾਸ ਪਰੋ ਤੇਰੀ ਸਾਮਾ, ਵੇਖ ਮਿਲੋ ਜਨ ਕਰਨਾ ਬਿਲਾਵਾ। ਕਹਿ ਰਵਿਦਾਸ ਪਰੋ ਤੇਰੀ ਸਾਮਾ, ਵੇਖ ਮਿਲੋ ਜਨ ਕਰਨਾ ਬਿਲਾਵਾ। ਮੋਹਿ ਨ ਵਿਸਾਰੋ ਮੈਂ ਜਨ ਤੇਰਾ, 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 ਮੈਂ ਜਨ ਤੇਰਾ। ਮੇਰੀ ਸੰਗਤ ਕੋ ਸੋ ਦਿਨ ਰਾਤੀ, ਤੇਰਾ ਕਥਨ ਕਰਤਾ ਜਨਮ ਦੁਬਾਰਾ। ਮੋਹਿ ਨ ਵਿਸਾਰੋ ਮੈਂ ਜਨ ਤੇਰਾ, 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 ਮੈਂ ਜਨ ਤੇਰਾ, ਮੈਂ ਜਨ ਤੇਰਾ, ਜਨ ਤੇਰਾ। ਗੁਰੂ ਪਿਤਾ ਦੀ ਬਾਣੀ ਕਿੰਨੀ ਸੁਚੱਜੀ। ਇਸੇ ਤਰ੍ਹਾਂ ਗੁਰੂ ਦੇ ਇਤਿਹਾਸ ਨਾਲ ਵੀ ਚਾਨਣਾ ਜ਼ਰੂਰ ਪਾਉਣਾ ਹੈ ਸੰਗਤ ਜੀ। ਅੱਜ ਸਾਨੂੰ ਗੁਣਗਾਨ ਕਰਨ ਦਾ ਮੌਕਾ ਮਿਲਿਆ ਹੈ ਨਾ, ਤੇ ਇਤਿਹਾਸ ਦੇ ਨਾਲ ਨੌਜਵਾਨਾਂ ਨੂੰ, ਬੱਚਿਆਂ ਨੂੰ ਤੇ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ।
ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਤੇਰੇ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਤੇਰੇ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਤੇਰਾ ਦਰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਤੇਰਾ ਦਰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਜਦੋਂ ਰਾਣਾ ਨੇ ਮੀਰਾ ਲਈ ਸ਼ੇਰ ਭੇਜਿਆ, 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 ਸ਼ੇਰ ਆਉਂਦਾ ਹੀ ਮੀਰਾ ਦੇ ਚਰਨੀਂ ਪੈ ਗਿਆ, ਸ਼ੇਰ ਆਉਂਦਾ ਹੀ ਮੀਰਾ ਦੇ ਚਰਨੀਂ ਪੈ ਗਿਆ। ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਬਚ ਗਈ, ਬਚ ਗਈ ਦਾਤਾ ਜੀ ਤੇਰੇ ਚਰਨੋਂ ਕੀ ਦਾਸੀ। ਤੇਰੇ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਅੜੀ। ਤੇਰੇ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਤੇਰਾ ਦਰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਤੇਰਾ ਦਰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ। ਕਾਂਸ਼ੀ ਸ਼ਹਿਰ ਵਿੱਚ ਅੰਮ੍ਰਿਤ ਵਰਸੇ, ਕਾਂਸ਼ੀ ਸ਼ਹਿਰ ਵਿੱਚ ਅੰਮ੍ਰਿਤ ਵਰਸੇ, ਕਾਂਸ਼ੀ ਸ਼ਹਿਰ ਵਿੱਚ ਅੰਮ੍ਰਿਤ ਵਰਸੇ, ਕਾਂਸ਼ੀ ਸ਼ਹਿਰ ਵਿੱਚ ਅੰਮ੍ਰਿਤ ਵਰਸੇ। ਘਰ ਘਰ ਵਾਲੇ ਦੀ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ। ਕਾਂਸ਼ੀ ਸ਼ਹਿਰ ਵਿੱਚ ਪੀਂਘਾਂ ਪਈਆਂ, ਕਾਂਸ਼ੀ ਸ਼ਹਿਰ ਵਿੱਚ ਪੀਂਘਾਂ ਪਈਆਂ, ਕਾਂਸ਼ੀ ਸ਼ਹਿਰ ਵਿੱਚ ਪੀਂਘਾਂ ਪਈਆਂ, ਕਾਂਸ਼ੀ ਸ਼ਹਿਰ ਵਿੱਚ ਪੀਂਘਾਂ ਪਈਆਂ। ਸੰਗਤਾਂ ਹੁਲਾਰੇ ਲੈ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ। ਕਾਂਸ਼ੀ ਸ਼ਹਿਰ ਵਿੱਚ ਪੱਥਰੀ ਤੇ ਧਰਤੀ, ਕਾਂਸ਼ੀ ਸ਼ਹਿਰ ਵਿੱਚ ਪੱਥਰੀ ਤੇ ਧਰਤੀ, ਕਾਂਸ਼ੀ ਸ਼ਹਿਰ ਵਿੱਚ ਪੱਥਰੀ ਤੇ ਧਰਤੀ, ਕਾਂਸ਼ੀ ਸ਼ਹਿਰ ਵਿੱਚ ਪੱਥਰੀ ਤੇ ਧਰਤੀ। ਸੰਗਤਾਂ ਨਜ਼ਾਰੇ ਲੈ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ, ਚਾਨਣੀਆਂ ਲੱਗ ਰਹੀਆਂ ਗੁਰੂ ਦੀ ਰਾਤਾਂ ਚਾਨਣੀਆਂ।
ਚਾਨਣੀਆਂ ਲੱਗ ਰਹੀਆਂ, ਗੁਰੂ ਜੀ ਰਾਤਾਂ ਚਾਨਣੀਆਂ। ਕਾਂਸ਼ੀ ਸ਼ਹਿਰ ਵਿੱਚ ਨਾਮਦਾਨ ਮਿਲਦਾ। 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 ਭਰ ਭਰ ਝੋਲੀਆਂ ਲੈ ਰਹੀਆਂ, ਗੁਰੂ ਜੀ ਰਾਤਾਂ ਚਾਨਣੀਆਂ। ਚਾਨਣੀਆਂ ਲੱਗ ਰਹੀਆਂ, ਚਾਨਣੀਆਂ ਲੱਗ ਰਹੀਆਂ, ਗੁਰੂ ਜੀ ਰਾਤਾਂ ਚਾਨਣੀਆਂ। ਚਾਨਣੀਆਂ ਲੱਗ ਰਹੀਆਂ, ਗੁਰੂ ਜੀ ਰਾਤਾਂ ਚਾਨਣੀਆਂ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਨਾ, ਗੱਲ ਕਰਦੇ ਹਾਂ ਡਾਕਟਰ BR Ambedkar ਦੀ, ਸਾਂਝਾ ਮੈਸੇਜ ਇੱਕੋ ਹੀ ਹੈ, ਹਨਾ। ਉਹ ਵੀ ਕਹਿੰਦੇ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਹੈ ਜੀ, ਹਨਾ ਜੀ। ਲਿਖਿਆ ਹੁੰਦਾ ਨਾ ਉਹਨਾਂ ਦੀ ਫੋਟੋ ਤੇ ਵੀ ਲਿਖਿਆ ਹੁੰਦਾ ਕਿ ਵਿਵੇਕ ਦਾ ਦੀਪ। ਵਿਵੇਕ ਕਿਹਨੂੰ ਕਹਿੰਦੇ ਆਪਾਂ? ਵਿਵੇਕ ਦੀ ਤਾਕਤ। ਜੇ ਕੱਲ ਮੈਂ ਇੱਕ ਹੋਰ ਨੈਟ ਤੇ ਦੇਖ ਰਿਹਾ ਸੀਗਾ ਕਿ ਆਪਾਂ ਤਾਂ ਸਿਰਫ 84 ਲੱਖ ਜੂਨੀਆਂ ਹੀ ਕਹਿੰਦੇ ਆ ਨਾ, ਹੁਣ ਇੰਨੀਆਂ ਉਹਦੇ 'ਚ ਹੋਰ ਐਡ ਹੋ ਗਈਆਂ, ਹਨਾ। ਉਸ ਤਰ੍ਹਾਂ ਦੇ ਲੋਕ ਪਹਿਲਾਂ ਨਹੀਂ ਸੀ ਹੁੰਦੇ ਜਿਹੜੇ ਹੁਣ ਦੁਨੀਆ 'ਚ ਪੈਦਾ ਹੋ ਗਏ, ਹਨਾ। ਕਈ ਕਲੋਨ ਪੈਦਾ ਕਰ ਲਏ, ਸਾਰੇ ਬੱਚੇ ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਪਤਾ ਹੀ ਹੋਣਾ ਕਿ ਕਲੋਨ ਕਿਹਨੂੰ ਕਹਿੰਦੇ ਆਪਾਂ। ਡੁਪਲੀਕੇਟ ਚੀਜ਼ ਪੈਦਾ ਜਿਹੜੀ ਕਰ ਲੈਣੀ ਉਹਨੂੰ ਕਲੋਨ ਕਹਿੰਦੇ ਆਪਾਂ, ਹਨਾ। ਤੋ ਇਦਾਂ ਦੀਆਂ ਉਸ ਵੇਲੇ ਤਾਂ ਹੈ ਨਹੀਂ ਸੀ, ਹੁਣ ਤਾਂ ਉਸ ਤੋਂ ਵੀ ਜ਼ਿਆਦਾ ਵੱਧ ਗਈਆਂ। ਤੇ ਉਹਨਾਂ ਦੇ ਵਿੱਚੋਂ ਜੇ ਸਭ ਤੋਂ ਸ੍ਰੇਸ਼ਟ ਮੰਨਿਆ ਗਿਆ ਤਾਂ ਕਿਹਨੂੰ ਮੰਨਿਆ ਗਿਆ ਜੀ? ਕਿਹਨੂੰ ਮੰਨਿਆ ਗਿਆ? ਇਨਸਾਨ ਨੂੰ। ਕਿਹਦੇ ਕਰਕੇ? ਇਸ ਵਿਵੇਕ ਦੇ ਕਾਰਨ, ਜਿਹਦੀ ਗੱਲ ਹੋ ਰਹੀ ਹੈ। ਵਿਵੇਕ ਦੀਪ ਮਲੀਨ। ਮਲੀਨ ਕੀ ਹੁੰਦਾ? ਨਾਸ਼ ਹੋਇਆ। ਕਿ ਜੇ ਤੁਸੀਂ ਹੁਣ ਵਿੱਦਿਆ ਕੀ ਚੀਜ਼ ਹੈ? ਕਹਿੰਦੇ ਜੇ ਤੁਸੀਂ ਪੜ੍ਹਾਈ ਨਹੀਂ ਕਰਦੇ, ਵਿੱਦਿਆ ਹਾਸਲ ਨਹੀਂ ਕਰਦੇ, ਤੇ ਤੁਹਾਡੇ ਇਹ ਵਿਵੇਕ ਦਾ, ਚੰਗੇ ਮਾੜੇ ਦਾ ਵਿਤਕਰਾ ਕਰਨ ਦੀ ਜਿਹੜੀ ਤਾਕਤ ਹੈ, ਉਹਨੂੰ ਪਹਿਚਾਨਣ ਦੀ ਜਿਹੜੀ ਤਾਕਤ ਹੈ, ਉਹ ਖਤਮ ਹੋ ਜਾਂਦੀ ਹੈ, ਹਨਾ। ਤੇ ਵਿੱਦਿਆ ਕੀ ਹੈ? ਕਹਿੰਦੇ ਜੀ ਮਨੁੱਖ ਦੀ ਤੀਜੀ ਅੱਖ। ਪੜ੍ਹਦੇ ਬੇਟਾ ਇਹ ਸਕੂਲਾਂ 'ਚ? ਵਿੱਦਿਆ ਮਨੁੱਖ ਦੀ ਤੀਸਰੀ ਕਿੱਦਾਂ ਖੁੱਲਦੀ ਹੈ? ਕਿੱਦਾਂ ਖੁੱਲਦੀ ਹੈ? ਹੁਣ ਲੱਕੜੀ ਪਈ ਹੋਵੇ, ਸਾਰਿਆਂ ਨੂੰ ਪਤਾ ਉਹਦੇ ਵਿੱਚ ਕੀ ਹੁੰਦੀ ਹੈ, ਕੀ ਹੁੰਦੀ? ਅੱਗ, ਹਨਾ। ਜਿਉ ਤਿਲ ਮਾਹੀ ਤੇਲ ਹੈ, ਜਿਉ ਚਕਮਕ ਮੇ ਆਗ। ਕਹਿੰਦਾ ਤਿਲਾਂ ਦੇ ਵਿੱਚ ਤੇਲ ਹੁੰਦਾ, ਕਿਸੇ ਦੇ ਮੋਹਰੇ ਲਿਆ ਕੇ ਤਿਲ ਰੱਖ ਦੋ, ਉਹਨੂੰ ਕਹੋ ਜੀ ਤੇਲ ਹੈ ਇਹਦੇ ਵਿੱਚ, ਮੰਨ ਜੂਗਾ ਉਹ? ਦੱਸੋ ਵੀ ਮੰਨ ਜੂਗਾ? ਹਨਾ। ਕਿਸੇ ਦੇ ਮੋਹਰੇ ਲਿਆ ਕੇ ਦੁੱਧ ਰੱਖ ਦੋ, ਉਹਨੂੰ ਕਹਿ ਦੋ ਇਹਦੇ 'ਚ ਘਿਓ ਹੈ, ਉਹ ਮੰਨ ਜਾਂਦਾ?
ਨਹੀਂ ਮੰਨਦਾ। ਕਿੱਦਾਂ ਮੰਨਣਾ ਉਹਨੇ? ਇੱਕ ਤਰੀਕਾ ਅਪਣਾਉਣਾ ਪੈਂਦਾ। ਉਹ ਤਰੀਕਾ ਕੀ ਹੈ ਕਿ ਉਸ ਦੁੱਧ ਨੂੰ ਇੱਕ ਖਾਸ ਲੈਵਲ ਤੱਕ, ਬੁੱਲੇ ਸ਼ਾਹ ਤੇ ਪੜ੍ਹਿਆ ਹੋਣਾ ਤੁਸੀਂ, ਖਾਸ ਲੈਵਲ ਤੱਕ। ਇਹ ਨਹੀਂ ਕਿ ਦੁੱਧ ਨੂੰ ਜਿੰਨਾ ਮਰਜ਼ੀ ਕਾੜ੍ਹੀ ਜਾਓ, ਜੇ ਕੱਚਾ ਰਹਿ ਗਿਆ ਤੇ ਮੇਰੀਆਂ ਭੈਣਾਂ ਸਿਆਣੀਆਂ ਜਾਣਦੀਆਂ, ਕੱਚਾ ਰਹਿ ਗਿਆ ਦਹੀਂ ਕੰਮ ਹੀ ਨਹੀਂ ਜੰਮਣਾ, ਤਾਂ ਜੇ ਜ਼ਿਆਦਾ ਕੜ ਗਿਆ ਫਿਰ ਵੀ ਇੱਕ ਖਾਸ ਲੈਵਲ ਤੱਕ ਉਹਨੂੰ ਕਾੜਿਆ ਜਾਣਾ, ਉਹਦੇ ਵਿੱਚ ਉਹਨੂੰ ਸਥਿਰ ਕਰਨਾ ਪੈਣਾ ਹੈ ਨਾ, ਇੱਕ ਥਾਂ ਤੇ ਟਿਕਾ ਕੇ ਰੱਖਣਾ ਪੈਣਾ, ਉਸ ਤੋਂ ਬਾਅਦ ਉਹ ਹਿੱਲਣਾ ਨਹੀਂ ਚਾਹੀਦਾ, ਹੈ ਨਾ। ਜੇ ਉਹਨੂੰ ਜਾਗ ਪਾਇਆ, ਹਿਲਾਤਾ, ਤੇ ਫਿਰ ਵੀ ਹੈਗੀਆਂ ਸ਼ਰਤਾਂ ਕਿ ਨਹੀਂ, ਹੈ ਨਾ, ਕਿ ਦੁੱਧ ਕਾੜਨਾ ਇੱਕ ਲੈਵਲ ਤੱਕ ਕਾੜਨਾ। ਆਪਾਂ ਵੀ ਪੜ੍ਹਾਈ ਕਰਨੀ ਹੈ, ਹੈ ਨਾ, ਕਿੱਦਾਂ ਦੀ ਪੜ੍ਹਾਈ ਕਰਨੀ ਹੈ? ਇਹ ਨਹੀਂ ਕਿ ਸਾਨੂੰ ਹਨੇਰੇ ਵੱਲ ਹੀ ਲੈ ਜਾਵੇ, ਸਾਨੂੰ ਆਪਣੇ ਚੰਗੇ ਮਾੜੇ ਦੀ ਪਹਿਚਾਣ ਹੀ ਨਾ ਹੋਵੇ। ਪੜ੍ਹਾਈ ਕਿਹੋ ਜਿਹੀ ਹੋਣੀ ਚਾਹੀਦੀ ਜਿਹਦੇ ਨਾਲ ਅਸੀਂ ਪਹਿਚਾਣ ਕਰੀਏ, ਹੈ ਨਾ। ਤੇ ਪੜ੍ਹਾਈ ਵੀ ਉਹੀ ਦੀਪ ਹੈ ਜਿਹੜਾ ਪਹਿਲਾਂ ਜਾ ਕੇ ਊੜਾ ਐੜਾ ਸਿੱਖਣਾ ਪੈਣਾ। ਊੜੇ ਐੜੇ ਦੀ ਪਹਿਚਾਣ ਨਾ ਹੋਈ ਤਾਂ ਉਸ ਤੋਂ ਅੱਗੇ ਡਿਗਰੀਆਂ ਤਾਂ ਬੜੀ ਦੂਰ ਦੀਆਂ ਗੱਲਾਂ। ਪਰ ਉਸ ਪੜ੍ਹਾਈ ਦੇ ਨਾਲ ਇਹ ਵੀ ਅਲਰਟ ਰਹਿਣ ਦੀ ਲੋੜ ਹੈ ਕਿ ਅਸੀਂ ਪੜ੍ਹਾਈ ਕਿਸ ਹਿਸਾਬ ਦੀ ਲੈ ਰਹੇ। ਅੱਜ ਕੱਲ੍ਹ ਜਿਹੜੀ ਵੈਲਿਊ ਹੈ ਉਹ ਬੇਟਾ ਟੈਕਨੀਕਲ ਐਜੂਕੇਸ਼ਨ ਦੀ ਵੈਲਿਊ ਹੈ ਨਾ, ਕਿ ਅਸੀਂ ਜਿੰਨੀਆਂ ਮਰਜ਼ੀ ਡਿਗਰੀਆਂ ਕਰ ਲਵਾਂਗੇ, ਜਦੋਂ ਕਿਤੇ ਕੰਮ ਤੇ ਜਾਵਾਂਗੇ ਅਗਲਾ ਬੰਦਾ ਪੁੱਛੂਗਾ ਤੁਹਾਨੂੰ ਆਂਦਾ ਕੀ ਹੈ, ਹੈ ਨਾ। ਤੇ ਜਦ ਤੱਕ ਕੋਈ ਹੁਨਰ ਨਹੀਂ ਸਾਨੂੰ ਆਂਦਾ, ਹੈ ਨਾ, ਉਹਦੇ ਨਾਲੋਂ ਦੇਖੋ ਜਿਹੜਾ ਬੰਦਾ ITI ਕਰ ਲੈਂਦਾ ਜਾਂ ਹੋਰ ਕੋਈ ਕੰਮ ਕਰ ਲੈਂਦਾ, ਸਾਡੇ ਤੋਂ ਕਿਤੇ ਗਾਂਹ ਨਿਕਲ ਜਾਂਦਾ। ਕਿਉਂ ਨਿਕਲ ਜਾਂਦਾ? ਕਿਉਂਕਿ ਉਹਨੇ ਹੁਨਰ ਸਿੱਖਿਆ। ਮੈਂ ਹੁਣ ਇੱਥੇ ਇਹ ਨਹੀਂ ਡਿਨਾਈ ਕਰ ਰਿਹਾ ਕਿ ਪੜ੍ਹਨਾ ਨਹੀਂ ਚਾਹੀਦਾ, ਵੱਧ ਤੋਂ ਵੱਧ ਪੜ੍ਹਨਾ, ਹੈ ਨਾ। ਜਿੰਨਾ ਜ਼ਿਆਦਾ ਪੜ੍ਹੋਗੇ, ਜਿੰਨੀਆਂ ਜ਼ਿਆਦਾ ਡਿਗਰੀਆਂ ਕਰੋਗੇ, ਉਹਦੇ ਜਿੱਦਾਂ ਆਪਾਂ ਕਹਿੰਦੇ ਇੱਧਰਲੀ ਪੜ੍ਹਾਈ ਦੀ ਗੱਲ ਕਰੀਏ, ਅਧਿਆਤਮਿਕ ਪੜ੍ਹਾਈ ਦੀ ਗੱਲ ਕਰੀਏ, ਤਾਂ ਕਹਿੰਦੇ ਜਿਨ੍ਹਾਂ ਦੀ ਆਪਾਂ ਬਾਣੀ ਪੜ੍ਹਦੇ ਸੁਣਦੇ ਹਾਂ, ਸੰਤ ਸ਼ਬਦ ਕਹਿੰਦੇ ਆ ਉਹਨਾਂ ਦੇ ਲਈ। ਤੇ ਸੰਤ ਹੁੰਦਾ ਕੌਣ ਹੈ? ਜਿਹਦੇ ਅੰਦਰੋਂ ਬਾਣੀ ਆਟੋਮੈਟਿਕਲੀ ਉਪਜਦੀ ਹੈ। ਉਹ ਕਿਤੋਂ ਪੜ੍ਹਦੇ ਨਹੀਂ, ਆਪਣੇ ਅੰਦਰੋਂ ਬਾਣੀ ਪ੍ਰਗਟ ਕਰਦੇ ਆ। ਤੇ ਉਹਨੂੰ ਆਪਾਂ ਦਰਜਾ ਕੀ ਦੇ ਦਿੰਦੇ ਆ? ਸੰਤਾਂ ਦਾ। ਸੰਤ ਕੌਣ ਹੁੰਦਾ? ਜਿਹੜਾ ਸੱਚ ਦੇ ਅੰਤ ਤੱਕ ਖੋਜ ਕਰਦਾ ਹੈ, ਸੱਚਾਈ ਕੀ ਹੈ ਉਹਦੀ ਖੋਜ ਐਂਡ ਤੱਕ ਕਰ ਲੈਂਦਾ, ਅੰਤ ਤੱਕ ਕਰ ਲੈਂਦਾ, ਉਹਨੂੰ ਸੰਤ ਕਹਿੰਦੇ। ਤੇ ਜਿਨ੍ਹਾਂ ਦੇ ਅੱਜ ਆਪਾਂ ਇਹ ਜਨਮ ਦਿਹਾੜਾ ਮਨਾ ਰਹੇ ਹਾਂ, ਉਹ ਸਾਨੂੰ ਸਾਰਿਆਂ ਨੂੰ ਹੀ ਪਤਾ ਕਿ ਕਿੰਨੇ ਵੱਡੇ ਸੰਤ ਸੀ। ਉਹਨਾਂ ਦੇ ਇੱਕ ਇੱਕ ਸ਼ਬਦ ਨੂੰ ਜੇਕਰ ਵਿਆਖਿਆ ਕਰਨੀ ਹੋਵੇ, ਮੈਨੂੰ ਲੱਗਦਾ ਇੱਕ ਭਾਵੇਂ ਪੂਰਾ ਦਿਨ ਲਗਾ ਦਈਏ, ਇੱਕ ਦਿਨ ਲਗਾ ਦਈਏ, ਇੱਕ ਸ਼ਬਦ ਬੋਲ ਕੇ ਦੇਖ ਲਓ, ਹੈ ਨਾ? ਬੇਗਮਪੁਰਾ ਸ਼ਹਿਰ ਕਾ ਨਾਮ। ਬੇਗਮ ਕੀ ਮਤਲਬ ਹੈ ਇਹਦਾ? ਉਹਨਾਂ ਨੇ ਇਹੋ ਜਿਹੇ ਸ਼ਹਿਰ ਦੀ ਕਲਪਨਾ ਕੀਤੀ ਜਿੱਥੇ ਕੋਈ ਗਮ ਨਹੀਂ। ਗਮ ਕੀ ਹੁੰਦਾ? ਦੁੱਖ ਨਹੀਂ। ਦੁੱਖ ਕੀ ਹੁੰਦਾ? ਦੁੱਖ ਕੀ ਹੁੰਦਾ? ਜੋ ਅਸੀਂ ਨਹੀਂ ਚਾਹੁੰਦੇ, ਉਹ ਚੀਜ਼ ਜਿਹੜੀ ਸਾਨੂੰ ਭੋਗਣੀ ਪੈਂਦੀ ਹੈ, ਉਹਨੂੰ ਦੁੱਖ ਹੈ। ਸਾਡੀ ਮਰਜ਼ੀ ਦੇ ਖਿਲਾਫ ਕੋਈ ਕੰਮ, ਉਹ ਦੁੱਖ ਹੈ, ਹੈ ਨਾ? ਤੇ ਆਪਾਂ ਤਾਂ ਕਹਿੰਦੇ ਹਾਂ ਸਾਰਾ ਸੰਸਾਰ ਹੀ ਦੁੱਖਾਂ ਦਾ ਘਰ ਹੈਗਾ ਕਿ ਨਹੀਂ? ਉਹ ਹੈਗਾ ਦੁੱਖਾਂ ਦਾ ਘਰ ਕਿ ਨਹੀਂ? ਕੋਈ ਆਦਮੀ ਪੁੱਛ ਕੇ ਦੇਖ ਲਓ, ਕੋਈ ਹੈਗਾ ਜਿਹਦੀਆਂ ਲੱਤਾਂ ਨਹੀਂ ਦੁਖਦੀਆਂ, ਗੋਡੇ ਨਹੀਂ ਦੁਖਦੇ, ਕੋਈ ਦਵਾਈ ਨਹੀਂ ਖਾਂਦਾ ਕੋਈ, ਹੈ ਨਾ? ਹਾਂ, ਸੁਖੀ ਇੱਕ ਬੰਦਾ ਹੈਗਾ। ਉਹ ਕੌਣ ਹੈ ਜੀ? ਜਿਹੜਾ ਡਾਕਟਰ ਕੋਲ ਨਹੀਂ ਗਿਆ। ਤੁਸੀਂ ਸੋਚਿਆ ਪਤਾ ਨਹੀਂ ਹੋਰ ਪਤਾ ਨਹੀਂ ਕਿਹੜੀ ਗੱਲ ਕਹਿੰਦੇ। ਜਿਹੜਾ ਡਾਕਟਰ ਕੋਲ ਚੱਲ ਗਿਆ, ਉਹਨੇ ਟੈਸਟ ਕਰਾ ਲਏ, ਉਹਦੀਆਂ ਤਾਂ 50 ਬਿਮਾਰੀਆਂ ਗਿਣ ਕੇ ਦੱਸ ਦੇਣੀਆਂ। ਜਿਹੜਾ ਨਹੀਂ ਗਿਆ, ਪਰ ਨਾਲ ਦੀ ਨਾਲ ਮਹਾਂਪੁਰਸ਼ਾਂ ਦੀ ਗੱਲ ਕਰਾਂਗੇ, ਕਹਿੰਦੇ ਸੋ ਸੁਖੀਆ ਜੋ ਨਾਮ ਆਧਾਰ, ਹੈ ਨਾ? ਸੋ ਸੁਖੀਆ ਨਾਮ ਆਧਾਰ, ਜਿਹਨੇ ਨਾਮ ਨੂੰ ਆਧਾਰ ਬਣਾ ਲਿਆ, ਆਪਣੇ ਆਪ ਨੂੰ ਨਾਮ ਦੇ ਹਵਾਲੇ ਕਰਤਾ। ਬੜਾ ਔਖਾ ਕੰਮ ਹੈ ਗੱਲਾਂ ਕਰਨੀਆਂ ਮੇਰੇ ਵਰਗੇ ਦੇ, ਹੈ ਨਾ? 100 ਕਰਾ ਲਓ, 2 ਘੰਟੇ ਬੁਲਵਾ ਲਓ, ਪਰ ਗੱਲਾਂ ਦਾ ਕੋਈ ਮੁੱਲ ਨਹੀਂ। ਇਹਨਾਂ ਗੱਲਾਂ ਨੂੰ ਜਦ ਤੱਕ ਅਸੀਂ, ਹੁਣ ਮੈਂ ਦੁੱਧ ਦੀ ਉਦਾਹਰਣ ਦਿੱਤੀ ਹੈ ਨਾ ਜੀ, ਹੈ ਨਾ, ਜਦ ਤੱਕ ਉਹਨੂੰ ਸਹੀ ਡਿਗਰੀ ਤੱਕ ਕਾੜ੍ਹ ਕੇ ਉਹਦੇ ਵਿੱਚ ਜਾਗ ਲਗਾ ਕੇ ਉਹਨੂੰ ਨਹੀਂ ਜਮਾਉਂਦੇ, ਉਹਨੂੰ ਨਹੀਂ ਛੋਲਦੇ, ਉਹਦੇ ਵਿੱਚੋਂ ਮੱਖਣ ਨਹੀਂ ਕੱਢਿਆ ਜਾ ਸਕਦਾ। ਇਸੇ ਤਰ੍ਹਾਂ ਹੀ ਜਦ ਤੱਕ ਅਸੀਂ ਇਹ ਲਾਈਫ ਦੇ ਐਕਸਪੀਰੀਅੰਸ, ਇਹਨਾਂ ਦੇ ਕਹੇ ਹੋਏ ਸ਼ਬਦਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਆਪਣੇ ਅੰਦਰ, ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਫਿਰ ਸਾਨੂੰ ਕੋਈ ਫਰਕ ਨਹੀਂ ਲੱਗਣਾ, ਬਸ ਗੱਲਾਂ ਹੀ ਲੱਗਣੀਆਂ। ਸੋ ਬਹੁਤ ਹੀ ਮੈਂ ਧੰਨਵਾਦ ਹਾਂ। ਵੈਸੇ ਤਾਂ ਜਦੋਂ ਪ੍ਰੋਗਰਾਮ ਮੁੱਕ ਜਾਂਦਾ, ਰੁਕਣਾ ਬੜਾ ਔਖਾ ਹੁੰਦਾ, ਪਰ ਤੁਸੀਂ ਮੈਨੂੰ ਨਿਮਾਣੇ ਜਿਹੇ ਨੂੰ ਸੁਣਨ ਵਾਸਤੇ ਆਪਣਾ ਇੰਨਾ ਕੀਮਤੀ ਟਾਈਮ ਕੱਢਿਆ, ਮੈਂ ਉਹਦੇ ਲਈ ਵੀ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ, ਜੋ ਵੀ ਦਾਤਾਂ ਬਖਸ਼ੀਆਂ। ਵੈਸੇ ਤਾਂ ਮੈਂ ਸੋਨੀ ਭਾਜੀ ਨੂੰ ਅਰਜ਼ ਕੀਤੀ ਸੀ ਕਿ ਜੇ ਕੋਈ ਮੇਰੇ ਲਾਇਕ ਨਿਮਾਣੇ ਜਿਹੇ ਦੇ ਉਸ ਮਾਲਕ ਦੇ ਦਿੱਤੇ ਹੋਏ, ਹੈ ਨਾ, ਉਹਦੇ ਵਿੱਚੋਂ ਜੇ ਕੋਈ ਸੇਵਾ ਦੀ ਲੋੜ ਹੈ ਤੇ ਕਹਿੰਦੇ ਕਿ ਮਾਲਕ ਤੇ ਮੋਹਰੇ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਜੀ। ਫਿਰ ਵੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਾਈਮ ਦਿੱਤਾ ਤੇ ਤੁਸੀਂ ਮੈਨੂੰ ਨਵਾਜਿਆ, ਸੁਣਿਆ। ਧੰਨਵਾਦ, ਸ਼ੁਕਰੀਆ ਤੇ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਕਾਂਸ਼ੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ, ਮੇਰੇ ਪ੍ਰੀਤਮ ਪਿਆਰੇ ਨੇ। ਪੜ ਪੜ ਜਗ ਪਵਿੱਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ। ਭੁੱਲੇ ਭਟਕੇ ਰਾਹੀਆਂ ਨੂੰ ਸਿੱਧੇ ਰਾਹੇ ਮੋੜ ਗਿਆ। ਮੇਰਾ ਸਤਿਗੁਰ ਜੋੜ ਗੰਢ ਕੇ ਰੱਬ ਨਾਲ ਗੰਢਾਂ ਜੋੜ ਗਿਆ। ਮੇਰਾ ਸਤਿਗੁਰ ਜੋੜ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਰੱਬ ਨਾਲ ਗੰਢਾਂ ਜੋੜ ਗਿਆ, ਰੱਬ ਨਾਲ ਗੰਢਾਂ ਜੋੜ ਗਿਆ। ਜੱਗ ਉੱਤੇ ਅਵਤਾਰ ਧਾਰਿਆ, ਹੋ ਗਏ ਦੂਰ ਹਨੇਰੇ। ਗੁਰੂ ਗ੍ਰੰਥ ਸਾਹਿਬ ਦੀ ਜੋਤ ਸਰੂਪ ਨੇ ਸਤਿਗੁਰ ਮੇਰੇ। ਗੁਰੂ ਗ੍ਰੰਥ ਸਾਹਿਬ ਦੀ ਜੋਤ ਸਰੂਪ ਨੇ ਸਤਿਗੁਰ ਮੇਰੇ। ਜੋ ਕੂੜ
ਆਵੋ ਸਾਧ ਸੰਗਤ ਜੀ ਆਵੋ, ਜਿੰਨੀ ਸ਼ਰਧਾ ਖਾ ਕੇ ਜਾਵੋ, ਮੁਖੋਂ ਹਰ ਹਰ ਸੋਹੰਗ ਗਾਵੋ, ਸੇਵਕ ਜਿਸ ਦੇ ਦਰ ਦੇ ਆ। ਲੰਗਰ ਗੁਰੂ ਰਵਿਦਾਸ ਦਾ ਚੱਲਦਾ, ਅਸੀਂ ਤਾਂ ਸੇਵਾ ਕਰਦੇ ਆਂ। ਲੰਗਰ ਗੁਰੂ ਰਵਿਦਾਸ ਦਾ ਚੱਲਦਾ, ਅਸੀਂ ਤਾਂ ਸੇਵਾ ਕਰਦੇ ਆਂ। ਆਵੋ ਸਾਧ ਸੰਗਤ ਜੀ ਆਵੋ, ਜਿੰਨੀ ਸ਼ਰਧਾ ਖਾ ਕੇ ਜਾਵੋ।